ਅੱਜਕੱਲ ਦੇ ਕਲਯੁਗੀ ਪੁੱਤ। ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰਾਜਸਥਾਨ ਦੇ ਜੈਪੁਰ ਦੀਆਂ, ਜਿੱਥੇ ਕਿ ਇੱਕ ਪੁੱਤ ਨੇ ਚਾਂਦੀ ਦੇ ਕੜਿਆਂ ਦੇ ਪਿੱਛੇ ਆਪਣੀ ਮਾਂ ਦਾ ਸੰਸਕਾਰ ਰੁਕਵਾ ਦਿੱਤਾ ਤੇ ਪੁੱਤ ਦਾ ਕਹਿਣਾ ਸੀਗਾ ਕਿ ਜਿਹੜੇ ਮਾਂ ਦੇ ਹੱਥ ਦੇ ਵਿੱਚ ਚਾਂਦੀ ਦੇ ਕੜੇ ਪਾਏ ਹੋਏ ਨੇ ਉਹ ਮੈਨੂੰ ਦਿੱਤੇ ਜਾਣ ਤੇ ਜਿਸ ਤੋਂ ਬਾਅਦ ਇਸ ਸੰਸਕਾਰ ਦੀ ਰਸਮ ਹੈ ਉਹ ਕੀਤੀ ਜਾਵੇਗੀ। ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਜਿਹੜੀ ਵੀਡੀਓ ਬੜੀ ਹੈਰਾਨ ਕਰ ਦੇਣ ਵਾਲੀ ਵੀਡੀਓ ਹੈ ਕਿ ਪੁੱਤ ਨੇ ਕੜਿਆਂ ਦੇ ਪਿੱਛੇ, ਉਹ ਵੀ ਚਾਂਦੀ ਦੇ ਕੜਿਆਂ ਦੇ ਪਿੱਛੇ ਆਪਣੀ ਮਾਂ ਦਾ ਸੰਸਕਾਰ ਰੁਕਵਾ ਦਿੱਤਾ ਤੇ ਉਸ ਤੋਂ ਬਾਅਦ ਜਿਸ ਤੋਂ ਬਾਅਦ ਇਹ ਪੁੱਤ ਜਾ ਕੇ ਮਾਂ ਦੀ ਚਿਤਾ ਦੇ ਉੱਤੇ ਲਿਟ ਗਿਆ ਤੇ ਕਾਫੀ ਜ਼ਿਆਦਾ ਰੌਲਾ ਇਸ ਦੇ ਵੱਲੋਂ ਪਾਇਆ ਗਿਆ। ਤਾਂ ਮਾਂ ਦੀ ਮੌਤ ਤੋਂ ਬਾਅਦ ਜਿਹੜਾ ਕਿ ਪੁੱਤਰਾਂ ਵਿਚਕਾਰ ਉਸ ਦੇ ਗਹਿਣਿਆਂ ਨੂੰ ਲੈ ਕੇ ਇਹ ਝਗੜਾ ਹੋਇਆ ਤੇ ਜਿਸ ਤੋਂ ਬਾਅਦ ਪੁੱਤ ਦੇ ਵੱਲੋਂ ਇਹ ਹਰਕਤ ਕੀਤੀ ਗਈ। ਤਾਂ ਆਓ ਇੱਕ ਵਾਰ ਪੂਰੀ ਵੀਡੀਓ ਦਾ ਰੁਖ ਕਰ ਲੈਂਦੇ ਹਾਂ।
ले उठो उठो।
ओए इंद्रिया, एक मिनट में जाए यार। लिया ओए ऐसे क्या, ओए ऐसे क्या ले रहा दो। लिया
मरता या मरता मेरी माँ तुझे।
ओए ले रहा मती ने। अरे अड़ी कर लिया अड़ी कर लिया अड़ी कर।
अरे काई चीज की बात है भाई,
अरे तो ले उठा ले जाओ ले ले पंजी में बना रे। ले पर उठ जाओ, उठ जाए पर उठ उठ, तेरा ही हाथ में दुआऊंगा, उठ लिया इधर इंद्रिया अड़ी कर लिया।
ਇਹ ਨੇ ਅੱਜਕੱਲ ਦੇ ਕਲਯੁਗੀ ਪੁੱਤ। ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰਾਜਸਥਾਨ ਦੇ ਜੈਪੁਰ ਦੀਆਂ, ਜਿੱਥੇ ਕਿ ਇੱਕ ਪੁੱਤ ਨੇ ਚਾਂਦੀ ਦੇ ਕੜਿਆਂ ਦੇ ਪਿੱਛੇ ਆਪਣੀ ਮਾਂ ਦਾ ਸੰਸਕਾਰ ਰੁਕਵਾ ਦਿੱਤਾ ਤੇ ਪੁੱਤ ਦਾ ਕਹਿਣਾ ਸੀਗਾ ਕਿ ਜਿਹੜੇ ਮਾਂ ਦੇ ਹੱਥ ਦੇ ਵਿੱਚ ਚਾਂਦੀ ਦੇ ਕੜੇ ਪਾਏ ਹੋਏ ਨੇ ਉਹ ਮੈਨੂੰ ਦਿੱਤੇ ਜਾਣ ਤੇ ਜਿਸ ਤੋਂ ਬਾਅਦ ਇਸ ਸੰਸਕਾਰ ਦੀ ਰਸਮ ਹੈ ਉਹ ਕੀਤੀ ਜਾਵੇਗੀ। ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਜਿਹੜੀ ਵੀਡੀਓ ਬੜੀ ਹੈਰਾਨ ਕਰ ਦੇਣ ਵਾਲੀ ਵੀਡੀਓ ਹੈ ਕਿ ਪੁੱਤ ਨੇ ਕੜਿਆਂ ਦੇ ਪਿੱਛੇ, ਉਹ ਵੀ ਚਾਂਦੀ ਦੇ ਕੜਿਆਂ ਦੇ ਪਿੱਛੇ ਆਪਣੀ ਮਾਂ ਦਾ ਸੰਸਕਾਰ ਰੁਕਵਾ ਦਿੱਤਾ ਤੇ ਉਸ ਤੋਂ ਬਾਅਦ ਜਿਸ ਤੋਂ ਬਾਅਦ ਇਹ ਪੁੱਤ ਜਾ ਕੇ ਮਾਂ ਦੀ ਚਿਤਾ ਦੇ ਉੱਤੇ ਲਿਟ ਗਿਆ ਤੇ ਕਾਫੀ ਜ਼ਿਆਦਾ ਰੌਲਾ ਇਸ ਦੇ ਵੱਲੋਂ ਪਾਇਆ ਗਿਆ। ਤਾਂ ਮਾਂ ਦੀ ਮੌਤ ਤੋਂ ਬਾਅਦ ਜਿਹੜਾ ਕਿ ਪੁੱਤਰਾਂ ਵਿਚਕਾਰ ਉਸ ਦੇ ਗਹਿਣਿਆਂ ਨੂੰ ਲੈ ਕੇ ਇਹ ਝਗੜਾ ਹੋਇਆ ਤੇ ਜਿਸ ਤੋਂ ਬਾਅਦ ਪੁੱਤ ਦੇ ਵੱਲੋਂ ਇਹ ਹਰਕਤ ਕੀਤੀ ਗਈ। ਤਾਂ ਆਓ ਇੱਕ ਵਾਰ ਪੂਰੀ ਵੀਡੀਓ ਦਾ ਰੁਖ ਕਰ ਲੈਂਦੇ ਹਾਂ।
ले उठो उठो।
काय की
ओए इंद्रिया, एक मिनट में जाए यार। लिया ओए ऐसे क्या, ओए ऐसे क्या ले रहा दो। लिया
मत आया मत मेरी मत तुझे।
ओए ले रहा मदीने। अरे अड़ी कर लिया अड़ी कर लिया अड़ी कर।
अरे अरे काई चीज की बात है भाई,
अरे तो ले उठा ले जाओ बंजी में बना रे। ले पर उठ जाओ, उठ जाए उठ उठ, तेरा ही हाथ में दुआऊंगा, उठ लिया इधर इंद्रिया अड़ी कर लिया।
ਇਹ ਨੇ ਅੱਜਕੱਲ ਦੇ ਕਲਯੁਗੀ ਪੁੱਤ। ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰਾਜਸਥਾਨ ਦੇ ਜੈਪੁਰ ਦੀਆਂ, ਜਿੱਥੇ ਕਿ ਇੱਕ ਪੁੱਤ ਨੇ ਚਾਂਦੀ ਦੇ ਕੜਿਆਂ ਦੇ ਪਿੱਛੇ ਆਪਣੀ ਮਾਂ ਦਾ ਸੰਸ\ਕਾਰ ਰੁਕਵਾ ਦਿੱਤਾ ਤੇ ਪੁੱਤ ਦਾ ਕਹਿਣਾ ਸੀਗਾ ਕਿ ਜਿਹੜੇ ਮਾਂ ਦੇ ਹੱਥ ਦੇ ਵਿੱਚ ਚਾਂਦੀ ਦੇ ਕੜੇ ਪਾਏ ਹੋਏ ਨੇ ਉਹ ਮੈਨੂੰ ਦਿੱਤੇ ਜਾਣ ਤੇ ਜਿਸ ਤੋਂ ਬਾਅਦ ਇਸ ਸੰਸਕਾਰ ਦੀ ਰਸਮ ਹੈ ਉਹ ਕੀਤੀ ਜਾਵੇਗੀ। ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਜਿਹੜੀ ਵੀਡੀਓ ਬੜੀ ਹੈਰਾਨ ਕਰ ਦੇਣ ਵਾਲੀ ਵੀਡੀਓ ਹੈ ਕਿ ਪੁੱਤ ਨੇ ਕੜਿਆਂ ਦੇ ਪਿੱਛੇ, ਉਹ ਵੀ ਚਾਂਦੀ ਦੇ ਕੜਿਆਂ ਦੇ ਪਿੱਛੇ ਆਪਣੀ ਮਾਂ ਦਾ ਸੰਸਕਾਰ ਰੁਕਵਾ ਦਿੱਤਾ ਤੇ ਉਸ ਤੋਂ ਬਾਅਦ ਜਿਹੜੀ ਕਿ ਜਿਸ ਤੋਂ ਬਾਅਦ ਇਹ ਪੁੱਤ ਜਾ ਕੇ ਮਾਂ ਦੀ ਚਿਤਾ ਦੇ ਉੱਤੇ ਲਿਟ ਗਿਆ ਤੇ ਕਾਫੀ ਜ਼ਿਆਦਾ ਰੌਲਾ ਇਸ ਦੇ ਵੱਲੋਂ ਪਾਇਆ ਗਿਆ। ਤਾਂ ਮਾਂ ਦੀ ਮੌਤ ਤੋਂ ਬਾਅਦ ਜਿਹੜਾ ਕਿ ਪੁੱਤਰਾਂ ਵਿਚਕਾਰ ਉਸ ਦੇ ਗਹਿਣਿਆਂ ਨੂੰ ਲੈ ਕੇ ਇਹ ਝਗੜਾ ਹੋਇਆ ਤੇ ਜਿਸ ਤੋਂ ਬਾਅਦ ਪੁੱਤ ਦੇ ਵੱਲੋਂ ਇਹ ਹਰਕਤ ਕੀਤੀ ਗਈ। ਤਾਂ ਆਓ ਇੱਕ ਵਾਰ ਪੂਰੀ ਵੀਡੀਓ ਦਾ ਰੁਖ ਕਰ ਲੈਂਦੇ ਹਾਂ।
ले उठो उठो।
ओए इंद्रिया, एक मिनट में जाए यार। लिया ओए ऐसे क्या, ओए ऐसे क्या ले रहा।
अरे अड़ी कर लिया, अड़ी कर लिया, अड़ी कर।
अरे काई चीज की बात है भाई,
अरे तो ले उठा ले जाओ, बंजी में बना रे। नहीं पर उठ जाओ, उठ जाओ, उठ उठ, तेरा ही हाथ में दुआंगा, उठ लिया इधर आड़ी कर लिया।
ਇਹ ਨੇ ਅੱਜਕੱਲ ਦੇ ਕਲਯੁਗੀ ਪੁੱਤ। ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰਾਜਸਥਾਨ ਦੇ ਜੈਪੁਰ ਦੀਆਂ, ਜਿੱਥੇ ਕਿ ਇੱਕ ਪੁੱਤ ਨੇ ਚਾਂਦੀ ਦੇ ਕੜਿਆਂ ਦੇ ਪਿੱਛੇ ਆਪਣੀ ਮਾਂ ਦਾ ਸੰਸਕਾਰ ਰੁਕਵਾ ਦਿੱਤਾ ਤੇ ਪੁੱਤ ਦਾ ਕਹਿਣਾ ਸੀਗਾ ਕਿ ਜਿਹੜੇ ਮਾਂ ਦੇ ਹੱਥ ਦੇ ਵਿੱਚ ਚਾਂਦੀ ਦੇ ਕੜੇ ਪਾਏ ਹੋਏ ਨੇ, ਉਹ ਮੈਨੂੰ ਦਿੱਤੇ ਜਾਣ ਤੇ ਜਿਸ ਤੋਂ ਬਾਅਦ ਇਸ ਸੰਸਕਾਰ ਦੀ ਰਸਮ ਹੈ ਉਹ ਕੀਤੀ ਜਾਵੇਗੀ। ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਜਿਹੜੀ ਵੀਡੀਓ ਬੜੀ ਹੈਰਾਨ ਕਰ ਦੇਣ ਵਾਲੀ ਵੀਡੀਓ ਹੈ ਕਿ ਪੁੱਤ ਨੇ ਕੜੇ